ਹਾਂਜੀ, ਬਲੌਗ veerpal kaur ਵਿੱਚ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਾਂ ਅੱਜ ਤੁਹਾਨੂੰ ਦਿਖਾਉਣੇ ਆ ਡਿਜ਼ਾਈਨ। ਆਪਾਂ ਬਲਾਊਜ਼ ਰੈਡੀ ਕਰਨ ਲੱਗੇ ਹਾਂ। ਬਹੁਤ ਸੋਹਣਾ ਬਲਾਊਜ਼ ਆ ਤੇ ਕਲਰ ਵੇਖੋ, ਬਹੁਤ ਸੋਹਣਾ ਮਲਟੀ ਕਲਰ ਦੇ ਵਿੱਚ ਆ। ਬਹੁਤ ਸੋਹਣਾ ਕਲਰ ਬਣਾ ਰਹੇ ਆ ਤੇ ਇਹਦੇ ਵਿੱਚ ਆਪਾਂ ਡਿਜ਼ਾਈਨ ਪਾ ਰਹੇ ਹਾਂ, ਦੇਖੋ। ਤੇ ਇਹ ਆਪਾਂ ਤੁਹਾਨੂੰ ਦਿਖਾਉਣੇ ਆ ਕਿਵੇਂ ਬਣ ਕੇ ਤਿਆਰ ਹੁੰਦਾ ਵਾ। ਦੇਖੋ ਜੀ, ਆਪਾਂ ਵਿੱਚ ਦੋ ਲਾਈਨਾਂ ਪੁੱਠੀਆਂ ਪਾਤੀਆਂ, ਵਿਚਾਲੇ ਆਪਾਂ ਡਿਜ਼ਾਈਨ ਕਰਤਾ, ਦੇਖੋ। ਤੇ ਇਹ ਆਪਾਂ ਬਲਾਊਜ਼ ਦੀ ਮੋਢੇ ਆਪਾਂ ਕੱਢਤੇ ਸੀਗੇ ਤੇ ਜਦੋਂ ਪੂਰਾ ਬਣ ਕੇ ਤਿਆਰ ਹੋਊਗਾ ਆਪਾਂ ਤੁਹਾਨੂੰ ਫੇਰ ਵੀ ਦੱਸਾਂਗੇ ਵੀ ਆਪਾਂ ਆਹ ਚੀਜ਼ ਕਿੰਨੇ ਇੰਚ ਤੋਂ ਆਪਾਂ ਗਲਾ ਬਣਾਉਣੀ ਆ। ਦੇਖੋ ਜੀ, ਇਹ ਆਪਾਂ ਇੱਥੋਂ ਤੱਕ ਬਣਾ ਕੇ ਤਿਆਰ ਕਰ ਲਿਆ, ਗਲਾ ਹਜੇ ਆਪਾਂ ਬਣਾਇਆ ਨਹੀਂ ਹੈਗਾ। ਤੇ ਮੈਂ ਕਿਹਾ ਚਲੋ ਆਪਾਂ ਤੁਹਾਨੂੰ ਡਿਜ਼ਾਈਨ ਦਿਖਾ ਦਈਏ। ਦੇਖੋ ਲਓ ਜੀ, ਇਹ ਆਪਾਂ ਬਣਾ ਕੇ ਤਿਆਰ ਕਰ ਲਿਆ ਸੀ ਬਲਾਊਜ਼, ਆਪਾਂ ਤਿਆਰ ਕਰੀ ਜਾਂਦੇ ਹਾਂ। ਇਹਦਾ ਆਪਾਂ ਗਲਾ ਨਹੀਂ ਸੀ ਹਜੇ ਬਣਾਇਆ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਆ। ਇਹ ਮਲਟੀ ਸ਼ੇਡ ਤੇ ਇਹ ਬਣ ਕੇ ਤਿਆਰ ਹੁੰਦਾ ਵਾ। ਇੱਥੋਂ ਤੱਕ ਆਪਾਂ ਕਾਟ ਪਾ ਲਈ ਆ ਤੇ ਫਿਰ ਜਦੋਂ ਪੂਰਾ ਬਣ ਕੇ ਤਿਆਰ ਹੋਊਗਾ ਫਿਰ ਤੁਹਾਨੂੰ ਫੇਰ ਦਿਖਾਵਾਂਗੇ ਜੀ ਵੀ ਆਪਾਂ ਇੱਥੋਂ ਕਿੰਨੇ ਇੰਚ ਰੱਖ ਕੇ ਗੈਪ ਕਰਕੇ ਤੇ ਫਿਰ ਆਪਾਂ ਗਲਾ ਕਰਦੇ ਹੁੰਦੇ ਗੋਲ। ਇਹ ਹੁਣ ਪ੍ਰੋਪਰ ਤਿਆਰ ਆ, ਆਪਾਂ ਬਸ ਅੱਧੋ ਅੱਧੀ ਕਰਕੇ ਗਲਾ ਤਿਆਰ ਕਰਨਾ ਗਾ। ਤੇ ਗਲਾ ਆਪਾਂ ਹਜੇ ਤਿਆਰ ਨਹੀਂ ਕਰਦੇ, ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣੇ ਆ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਵਾ। ਜਿੱਦਾਂ ਕਹਿ ਦਿੰਦੇ ਵੀ ਮਲਟੀ ਤੇ ਵੀ ਡਿਜ਼ਾਈਨ ਦੀ ਕੋਈ ਵੀ ਜ਼ਰੂਰਤ ਨਹੀਂ ਹੁੰਦੀ, ਆਪਦਾ ਡਿਜ਼ਾਈਨ ਬਣ ਜਾਂਦਾ। ਪਰ ਨਹੀਂ, ਆਪਾਂ ਹਮੇਸ਼ਾ ਕੋਈ ਵੀ ਕਲਰ ਹੋਵੇ, ਮਲਟੀ ਹੋਵੇ ਚਾਹੇ ਇਕੱਲੇ ਬਲੈਕ ਤੋਂ ਬਿਨਾਂ ਆਪਾਂ ਹਰ ਇੱਕ ਦੇ ਵਿੱਚ ਡਿਜ਼ਾਈਨ ਪਾਉਣੇ ਹੁੰਦੇ ਆ। ਬਲੈਕ ਦੇ ਵਿੱਚ ਵੀ ਆਪਾਂ ਤਿੰਨ ਪਲਾਈ 'ਚ ਨਹੀਂ ਬਣਾਉਂਦੇ ਹੁੰਦੇ ਡਿਜ਼ਾਈਨ, ਦੂਜੇ 'ਚ ਤਾਂ ਆਪਾਂ ਪਾਉਣੇ ਪਾਉਣੇ ਆ ਡਿਜ਼ਾਈਨ, ਕਿਉਂਕਿ ਮੈਨੂੰ ਡਿਜ਼ਾਈਨ ਤੋਂ ਬਿਨਾਂ ਨਹੀਂ ਸੋਹਣਾ ਨਹੀਂ ਲੱਗਦਾ ਕੁਛ ਵੀ ਮੈਂ ਬਣਾਵਾਂ, ਮੈਂ ਡਿਜ਼ਾਈਨ ਜ਼ਰੂਰ ਪਾਉਣੀ ਹੁੰਦੀ ਆ। ਦੇਖੋ ਜੀ, ਬਹੁਤ ਸੋਹਣਾ ਕਲਰ ਆ। ਇਹਨਾਂ ਚੀਜ਼ਾਂ ਦੀ ਤੁਹਾਨੂੰ ਵੀ ਜ਼ਰੂਰਤ ਹੋਵੇ, ਤੁਸੀਂ ਆਰਡਰ ਆਪਦੀ ਬੁੱਕ ਕਰਵਾ ਸਕਦੇ ਆ। ਤੇ ਇਹ ਆਪਾਂ ਐਕਸਟਰਾ ਬਣਾ ਕੇ ਰੱਖਦੇ ਹਾਂ, ਜੇ ਤੁਹਾਨੂੰ ਜ਼ਰੂਰਤ ਆ ਤੁਸੀਂ ਮੰਗਵਾ ਸਕਦੇ ਆ, ਆਪਾਂ ਤੁਹਾਡੇ ਲਈ ਘੱਲ ਦਾਂਗੇ। ਆਪਾਂ ਕਨੈਕਟ ਨੰਬਰ ਤੁਹਾਨੂੰ ਪਤਾ ਵੀ ਆਪਣਾ ਵੀਡੀਓ 'ਚ ਉੱਪਰ ਹੀ ਹੁੰਦਾ ਆਪਣਾ। ਦੇਖੋ ਜੀ, ਆਪਣੀ ਚਾਦਰ ਤੇ ਮੋਰਨੀਆਂ ਕਿੰਨੀਆਂ ਸੋਹਣੀਆਂ ਮੋਰਨੀਆਂ ਤੁਰ ਰਹੀਆਂ ਆਪਣੀ ਚਾਦਰ ਤੇ। ਦੇਖੋ ਜੀ, ਇਹ ਵੀ ਆਪਣੇ ਹੱਥ ਦੇ ਨਾਲ ਹੀ ਪੇਂਟ ਕੀਤੀ ਹੋਈ ਆ, ਆਪਾਂ ਆਪ ਖੁਦ ਪੇਂਟ ਕੀਤੀ ਹੋਈ ਆ। ਤੇ ਇਹ ਦੇਖੋ, ਪਤਾ ਨਹੀਂ ਕਿਵੇਂ ਡਾਰਕ ਬਣ ਗਈ ਤੇ ਦੇਖੋ ਜੀ ਕਿੱਡੇ ਸੋਹਣੇ ਫਲਾਵਰ ਆ। ਆਪਾਂ ਤਾਂ ਮੈਂ ਆਪ ਖੁਦ ਬਣਾਈਆਂ ਹੋਈਆਂ ਇਹ, ਕਾਫੀ ਪੁਰਾਣੀਆਂ ਇਹ ਆ, 10-12 ਸਾਲ ਤੋਂ ਪੁਰਾਣੀਆਂ ਇਹ। ਪਰ ਚਾਦਰ ਆਪਾਂ ਨੂੰ ਹੁਣ 2 ਕੁ ਸਾਲ ਹੀ ਹੋ ਗਏ, ਪਿਛਲੇ ਦੀਵਾਲੀ ਨੂੰ ਲਾਈ ਸੀ, 2 ਸਾਲ ਹੋ ਗਏ ਤੇ ਆਪਾਂ ਘਰੇ ਲਾ ਲਈ ਸੀਗੀ। ਪਹਿਲਾਂ ਆਪਾਂ ਇਸ ਤਰ੍ਹਾਂ ਹੀ ਰੱਖੀ ਸੀ ਇਹ। ਦੇਖੋ ਜੀ ਕਿੰਨੀਆਂ ਸੋਹਣੀਆਂ ਆਪਾਂ ਮੋਰਨੀਆਂ ਤਿਆਰ ਕੀਤੀਆਂ ਹੋਈਆਂ ਗਾ। ਕੰਮ ਆਪਾਂ ਕੋਈ ਨਹੀਂ ਛੱਡਦੇ, ਸ਼ੌਂਕ ਆਪਾਂ ਨੂੰ ਬਹੁਤ ਆ ਹਰ ਇੱਕ ਕੰਮ ਦਾ ਹੀ। ਲਓ ਜੀ, ਤੇ ਨਾਲ ਦੀ ਆਪਾਂ ਪਿੱਲੋ ਵੀ ਆਪਾਂ ਬਣਾਏ ਸੀ ਇਹਨਾਂ ਦੇ। ਦੇਖੋ ਜੀ ਕਿਵੇਂ ਚੁੰਝਾਂ ਮੁੜੀਆਂ ਹੋਈਆਂ ਇਹਨਾਂ ਦੀਆਂ। ਚਲੋ ਜੀ, ਆਪਾਂ ਹੁਣ ਤੁਹਾਨੂੰ ਡਿਜ਼ਾਈਨ ਦਿਖਾਉਣੇ ਆ ਤੇ ਆਪਾਂ ਡਿਜ਼ਾਈਨ ਬਣਾ ਕੇ ਤਿਆਰ ਕਰਦੇ ਆ, ਤੁਹਾਨੂੰ ਦਿਖਾਉਣੇ ਆ, ਦੱਸਦੇ ਆ ਤੁਹਾਨੂੰ। ਬਣੇ ਰਹੋ ਵੀਡੀਓ ਦੇ ਨਾਲ ਵੀ ਇਹ ਡਿਜ਼ਾਈਨ ਕਿੱਦਾਂ ਬਣ ਕੇ ਤਿਆਰ ਹੁੰਦਾ ਵਾ। ਵੀਡੀਓ ਨੂੰ ਵੱਧ ਤੋਂ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਆਹ ਦੇਖੋ ਜੀ, ਆਪਾਂ ਇੰਨਾ ਬਣਾ ਕੇ ਤਿਆਰ ਕਰ ਲਿਆ। ਦੇਖੋ ਪਹਿਲਾਂ ਆਪਾਂ ਇਹਦੇ ਵਿੱਚ ਦੋ ਸਲਾਈਆਂ ਆਪਾਂ ਪੁੱਠੀਆਂ ਪਾਉਣੀਆਂ। ਆਹ ਦੇਖੋ, ਦੋ ਦੋ ਸਲਾਈਆਂ ਆਪਾਂ ਪੁੱਠੀਆਂ ਪਾ ਲਈਆਂ ਆਪਾਂ। ਦੇਖੋ ਜੀ, ਫਿਰ ਆਪਾਂ ਡਿਜ਼ਾਈਨ ਤਿਆਰ ਕੀਤਾ। ਲਓ ਜੀ, ਲਓ ਜੀ ਦੇਖੋ, ਆਹ ਆਪਾਂ ਲਾਈਨ ਪੁੱਠੀ ਪਾ ਲਈ। ਹੁਣ ਆਪਾਂ ਡਿਜ਼ਾਈਨ ਧਰਨ ਲੱਗੇ ਹਾਂ, ਤੁਹਾਨੂੰ ਦੱਸਦੀ ਹਾਂ ਵੀ ਇਹ ਕਿੱਦਾਂ ਬਣ ਕੇ ਤਿਆਰ ਹੁੰਦਾ। ਬਹੁਤ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੁੰਦਾ ਵਾ ਇਹ। ਦੇਖੋ ਜੀ, ਆਹ ਆਪਾਂ 5 ਕੁੰਡੇ ਆਪਾਂ ਕੰਨੀ 'ਤੇ ਰੱਖ ਲਏ ਸੀ। ਤੁਸੀਂ 2 ਰੱਖੋ, 4 ਰੱਖੋ, ਜਿੰਨੇ ਮਰਜ਼ੀ ਰੱਖੋ। ਮੈਂ ਕਿਹਾ ਚਲੋ ਭੈਣਾਂ ਨੂੰ ਦਿਖਾਵਾਂ, ਭੈਣਾਂ ਵੇਟ ਕਰਦੀਆਂ ਰਹਿੰਦੀਆਂ ਆਪਣੀ ਵੀਡੀਓ ਦੀ। ਦੇਖੋ 3 ਕੁੰਡੇ ਆਪਾਂ ਫੋਕੇ ਲਾ ਲਏ, 3 ਕੁੰਡੇ ਫੋਕੇ ਲਾ ਲਏ ਤੇ ਤਿੰਨਾਂ ਨੂੰ ਹੁਣ ਤੁਸੀਂ ਆਪਾਂ ਬੁਣਨਾ ਵਾ। ਦੇਖੋ ਜੀ ਇਸ ਤਰ੍ਹਾਂ ਕਰਕੇ ਇੱਕ, ਲਓ ਜੀ, 3 ਫੋਕੇ ਲਾ ਲਓ ਤੇ 3 ਤੁਸੀਂ ਦੇਖੋ ਜੀ, ਫਿਰ 3 ਫੋਕੇ ਲਾਓ। 3 ਫੋਕੇ ਲਾ ਲਏ। ਆਪਾਂ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬੁਣਦੇ ਜਾਣਾ। 3 ਫੋਕੇ ਲਾ ਲਓ, 3 ਬੁਣ ਲਓ। ਧਾਗਾ ਜ਼ਿਆਦਾ ਨਾ ਤੁਸੀਂ ਢਿੱਲਾ ਰੱਖਣਾ, ਨਾ ਜ਼ਿਆਦਾ ਕੱਸਣਾ ਜਿਹੜਾ। 3 ਫੋਕੇ ਲਾ ਲਓ।
ਲਓ ਜੀ, ਵੀਡੀਓ ਜ਼ਿਆਦਾ ਲੰਬੀ ਹੋ ਜੂ, ਆਪਾਂ ਤੁਹਾਨੂੰ ਫੇਰ ਦਿਖਾਉਣੀ ਆ। ਆਪਾਂ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ ਵਾ। ਤਿੰਨ ਬੁਣ, ਤਿੰਨ ਫੂਕੇ ਲਾ ਲਏ, ਤਿੰਨ ਆਪਾਂ ਬੁਣ ਕੇ ਤਿਆਰ ਕਰਦੇ ਹਾਂ। ਲਓ ਜੀ, ਇਹ ਤਿੰਨਾਂ ਸਿਲਾਈਆਂ ਦਾ ਡਿਜ਼ਾਈਨ ਆ, ਚੌਥੀ ਸਿਲਾਈ ਇਹ ਬੰਦ ਹੁੰਦਾ ਵਾ। ਆ ਬਾਹਰ ਭੇੜਿਓ, ਆਵਾਜ਼ ਆਉਂਦੀ ਟੀਵੀ ਦੀ। ਲਓ ਜੀ ਦੇਖੋ, ਇਹ ਆਪਾਂ ਬਣਾ ਕੇ ਤਿੰਨ ਵਾਰੀ ਤੁਹਾਨੂੰ ਦਿਖਾਇਆ ਵੀ ਤਿੰਨ ਆਪਾਂ ਪੁੱਠੇ ਬੁਣ ਲੈਣੇ ਆ ਤੇ ਤਿੰਨ ਆਪਾਂ ਫੋਕੇ ਕੱਢਣੇ ਆ। ਦੇਖੋ ਦਿਖਾਤਾ ਨਾ ਤੁਹਾਨੂੰ, ਤਾਂ ਆਪਾਂ ਤਿੰਨ ਤਿੰਨ ਵਾਰੀ ਪਾਉਣਾ ਵਾ। ਲਓ ਜੀ, ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਇਹ ਆਪਾਂ ਬੰਦ ਕਿਵੇਂ ਕਰਨਾ ਹੈਗਾ। ਇਹ ਆਪਾਂ ਸਾਰੀ ਸਿੱਧੀ ਸਿਲਾਈ ਜਾਊਗੀ ਆਪਣੀ ਹੁਣ। ਸਹੀ ਕਰ ਲਈਏ। ਇਹ ਸਾਰੀ ਸਿੱਧੀ ਸਿਲਾਈ ਜਾਊਗੀ। ਇਹਦੇ ਵਿੱਚ ਆਪਾਂ ਦੇਖੋ ਜੀ, ਤਿੰਨ ਆਪਾਂ ਕੀਤੇ ਸੀ, ਇੱਕ ਇੱਧਰ ਬੁਣ ਲਿਆ ਤੇ ਇੱਕ ਆਪਾਂ ਇੱਧਰ ਬੁਣਤਾ। ਇਹਦੇ ਵਿਚਾਲੇ ਵਿੱਚ ਦੀ ਆਪਾਂ ਇਸ ਤਰ੍ਹਾਂ ਕੱਢ ਲੈਣਾ ਆਹ ਚੀਜ਼, ਆਹ ਕੱਢ ਲਿਆ ਤੇ ਇਹਦੇ ਵਿੱਚ ਆਹ ਕੁੰਡੇ 'ਚ ਵਿਚਾਲੇ 'ਚ ਆਪਾਂ ਬੁਣ ਲੈਣਾ ਆਹ ਚੀਜ਼। ਦੇਖੋ ਇਹ ਲਾਤਾ, ਇਹ ਆਪਾਂ ਤਿੰਨਾਂ ਦੇ ਵਿੱਚ ਦੀ ਕੱਢ ਲੈਣਾ। ਦੇਖੋ ਫਿਰ ਆਪਾਂ ਸਿੱਧੇ ਫੇਰ ਬੁਣ ਲੈਣੇ ਆ। ਜਿਹੜੇ ਤਿੰਨ ਪੁੱਠੇ ਸੀ ਉਹ ਆਪਾਂ ਸਿੱਧੇ ਕਰ ਲੈਣੇ ਆ। ਇਹ ਸਿਲਾਈ ਸਾਰੀ ਸਿੱਧੀ ਹੋਊਗੀ। ਲਓ ਜੀ, ਆਪਾਂ ਇਸੇ ਤਰ੍ਹਾਂ ਸਾਰੀ ਸਿਲਾਈ ਪੂਰੀ ਕਰਦੇ ਜਾਣਾ ਗਾ।
ਕਿਉਂਕਿ ਮਲਟੀ ਦੇ ਉੱਤੇ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ। ਤੁਸੀਂ ਵੀ ਜੇ ਮਲਟੀ ਕੁਛ ਬੁਣਦੇ ਆ, ਤੁਸੀਂ ਵੀ ਡਿਜ਼ਾਈਨ ਪਾ ਸਕਦੇ ਆ। ਲਓ ਜੀ, ਦੇਖੋ ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ। ਲਓ, ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਤਿਆਰ ਕਰਿਓ। ਇਹ ਵਿੱਚ ਦੀ ਕੱਢਿਆ, ਆਪਾਂ ਤੁਹਾਨੂੰ ਦੱਸਤਾ ਵੀ ਇਸ ਤਰ੍ਹਾਂ ਕੱਢਾਂਗੇ ਵਿੱਚ ਦੀ ਆਪਾਂ। ਲਓ ਜੀ, ਫਿਰ ਇਹ ਬੁਣ ਕੇ ਤੁਸੀਂ ਆਉਂਦੀ ਸਿਲਾਈ ਵੀ ਦੋ ਸਿਲਾਈਆਂ ਪੁੱਠੀਆਂ ਪਾ ਸਕਦੇ, ਇੱਕ ਪਾ ਸਕਦੇ, ਦੋ, ਤਿੰਨ, ਅਸੀਂ ਆਪਾਂ ਦੋ ਦੋ ਪੁੱਠੀਆਂ ਕਰਤੀਆਂ। ਦੇਖੋ ਜੀ, ਆਹ ਸਿਲਾਈਆਂ ਦੋ ਪੁੱਠੀਆਂ ਕਰਤੀ, ਇੱਕ ਸਿੱਧੀ ਸਿਲਾਈ ਪਾਈ ਆ। ਜਦੋਂ ਤੁਸੀਂ ਡਿਜ਼ਾਈਨ ਕਰੋਗੇ ਉਦੋਂ ਇੱਕ ਸਿੱਧੀ ਕਰ ਲਿਓ ਸਾਰੀ ਸਿਲਾਈ, ਆਉਂਦੇ ਦੋ ਪੁੱਠੀਆਂ ਕਰ ਲਿਓ ਤੁਸੀਂ। ਦੇਖੋ, ਇਸ ਤਰ੍ਹਾਂ ਆਪਾਂ ਤੁਹਾਨੂੰ ਦੱਸਤਾ ਵੀ ਆਹ ਫੋਕੇ ਕੱਢਤੇ ਸੀਗੇ ਤੇ ਫੋਕੇ ਦੇ ਵਿੱਚ ਦੀ ਆਪਾਂ ਬਾਹਰ ਤੁਹਾਨੂੰ ਦੱਸਤਾ ਵੀ ਆਪਾਂ ਇਸ ਤਰ੍ਹਾਂ ਵਲ ਪਾ ਕੇ ਤਿਆਰ ਕੀਤਾ ਹੈਗਾ। ਲਓ ਜੀ, ਕਮੈਂਟ ਕਰਕੇ ਦੱਸਿਓ ਆਪਣਾ ਡਿਜ਼ਾਈਨ ਤੁਹਾਨੂੰ ਕਿੱਦਾਂ ਦਾ ਲੱਗਿਆ ਹੈਗਾ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ, ਨਹੀਂ ਆਪਾਂ ਤੁਹਾਨੂੰ ਸਾਰਾ ਪਾ ਕੇ ਦਿਖਾਉਂਦੇ। ਬਸ ਇਸੇ ਤਰ੍ਹਾਂ ਤੁਸੀਂ ਵਲ ਪਾਈ ਚੱਲਿਓ। ਤਿੰਨ ਆਪਾਂ ਕੱਢ ਲਏ ਫੋਕੇ ਤੇ ਤਿੰਨ ਪਾਉਣ ਲਏ। ਤੁਸੀਂ ਜਿਹੜੇ ਆਪਾਂ ਤਿੰਨ ਪੁੱਠੇ ਕੀਤੇ, ਤੁਸੀਂ ਇਹ ਥਾਂ 'ਤੇ ਦੋ ਪੁੱਠੇ ਵੀ ਕਰ ਸਕਦੇ ਆ, ਆਪਾਂ ਤਿੰਨ ਕਰਤੇ। ਲਓ ਜੀ, ਬਹੁਤ ਵਧੀਆ ਬਣ ਕੇ ਤਿਆਰ ਹੋਇਆ ਮਲਟੀ ਕਲਰ ਤੇ। ਚਲੋ ਜੀ, ਠੀਕ ਆ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਦੇਖੋ।